ਪੂਰਾ ਪੰਜਾਬ ਇਸ ਟਾਈਮ ਹਾਈ ਅਲਰਟ ਤੇ ਹੈ ਤੇ ਪੰਜਾਬ ਦੇ ਕਈ ਜ਼ਿਲ੍ਹੇ ਬਾੜ੍ਹ ਦੀ ਚਪੇਟ ਵਿੱਚ ਆਏ ਹੋਏ ਨੇ। ਇਸੀ ਦੇ ਤਹਿਤ ਹੀ ਰਾਜਪੁਰਾ ਦੇ ਨਾਲ ਲੱਗਦੇ 25 ਦਰਾਂ ਤੇ ਘੱਗਰ ਵੀ ਪੂਰੇ ਉਫਾਨ ਤੇ ਹਨ। ਰਾਜਪੁਰਾ ਤੋਂ ਅੰਬਾਲਾ ਜਾਂਦੇ ਹੋਏ ਨੈਸ਼ਨਲ ਹਾਈਵੇ ਤੇ ਵਗਣ ਵਾਲਾ 25 ਦਰਾ ਨਾਲਾ ਇਸ ਟਾਈਮ ਪੂਰੇ ਉਫਾਨ ਤੇ ਚੱਲ ਰਿਹਾ ਹੈ। ਇਸੀ ਤੇ ਚਲਦਿਆਂ ਹੀ ਸਾਈਡ ਤੋਂ ਪਾੜ ਪੈਣ ਕਰਕੇ ਆਸ-ਪਾਸ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ। ਇਸ ਮੌਕੇ ਤੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸ਼ੇ ਤੇ ਮੀਤ ਪ੍ਰਧਾਨ ਰਾਜੇਸ਼ ਕੁਮਾਰ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਅਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਤੁਸੀਂ ਦੇਖ ਰਹੇ ਹੋ PTA NEWS 24। ਇਸ ਵਕਤ ਅਸੀਂ ਰਾਜਪੁਰਾ ਦੇ ਨਾਲ ਲੱਗਦੇ 25 ਦਰਿਆ ਦੇ ਵਿੱਚ ਮੌਜੂਦ ਹੈ। ਤੁਹਾਨੂੰ ਦੱਸ ਦਈਏ, ਬੀਤੀ ਰਾਤ ਜਿਹੜਾ ਹੈ ਇੱਥੇ ਪਾੜ ਪੈ ਚੁੱਕਿਆ ਸੀ ਤੇ ਸਵੇਰੇ ਹੀ ਨਗਰ ਕੌਂਸਲ ਦੀ ਜਿਹੜੀ ਟੀਮ ਹੈ ਇੱਥੇ ਪਹੁੰਚ ਚੁੱਕੀ ਹੈ। ਨਗਰ ਕੌਂਸਲ ਦੇ ਪ੍ਰਧਾਨ ਤੇ ਵਾਇਸ ਪ੍ਰਧਾਨ ਜਿਹੜੇ ਇੱਥੇ ਮੌਜੂਦ ਨੇ, ਉਹਨਾਂ ਦੀ ਟੀਮ ਵੱਲੋਂ ਲਗਾਤਾਰ ਜਿਹੜਾ ਹੈ ਬੰਨ੍ਹ ਨੂੰ ਜਿਹੜਾ ਹੈ ਕਵਰ ਕਰਨ ਦੇ ਵਿੱਚ ਜਿਹੜਾ ਹੈ ਲੋਕ ਲੱਗੇ ਹੋਏ ਨੇ, ਕਿਉਂਕਿ ਅਗਰ ਤੁਹਾਨੂੰ ਦੱਸ ਦਈਏ, ਇਹ ਪਾਣੀ ਅਗਰ ਇਹ ਮਾਰ ਕਰਦਾ ਹੈ ਤੇ ਪਾਣੀ ਜਿਹੜਾ ਰਾਜਪੁਰੇ ਦੇ ਕਈ ਜਿਹੜੇ ਸ਼ਹਿਰ ਦੇ ਇਲਾਕੇ ਹੈ ਉਹਨਾਂ ਨੂੰ ਮਾਰ ਕਰਦਾ ਹੈ, ਅਗਰ ਇੱਥੋਂ ਪਾਣੀ ਨਿਕਲਦਾ ਹੈ। ਲੇਕਿਨ ਇੱਥੇ ਨਗਰ ਕੌਂਸਲ ਦੇ ਜਿਹੜੇ ਕਰਮਚਾਰੀ ਆ, ਉਹਨਾਂ ਵੱਲੋਂ ਜਿਹੜੀ ਹੈ ਸਥਿਤੀ ਇੱਥੇ ਅੰਡਰ ਕੰਟਰੋਲ ਦੇ ਵਿੱਚ ਕੀਤੀ ਜਾ ਰਹੀ ਹੈ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਾਂਗੇ ਨਗਰ ਕੌਂਸਲ ਦੇ ਪ੍ਰਧਾਨ ਅਤੇ ਵਾਇਸ ਪ੍ਰਧਾਨ ਨੂੰ, ਪੁੱਛਾਂਗੇ ਵੀ ਆਖਿਰ ਜਾਇਜ਼ਾ ਲੈਣ ਪਹੁੰਚੇ ਸੀਗੇ, ਇਸ ਟਾਈਮ ਦੀ ਕੀ ਸਥਿਤੀ ਹੈ। PTA NEWS 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਖਰੀ ਦੀ ਰਿਪੋਰਟ।
ਬੁਲਾਓ, ਬੁਲਾਓ, ਕਰੋ ਇਹਨੂੰ ਨਾਲ, ਲਾਓ, ਲਾਓ ਇਹਨੂੰ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? 25 ਦਰਿਆ ਤੇ ਇਸ ਟਾਈਮ ਤੁਸੀਂ ਪਹੁੰਚੇ ਹੋ ਜਾਇਜ਼ਾ ਲੈਣ, ਕੀ ਹਾਲਾਤ ਨੇ ਇਸ ਟਾਈਮ 25 ਦਰਿਆ ਦੇ?
ਪਾਣੀ ਕਾਫੀ ਵੱਧ ਚੁੱਕਿਆ। ਕੱਲ੍ਹ ਵੀ ਸਾਰਾ ਦਿਨ ਲੱਗੇ ਰਹੇ, ਰਾਤ ਵੀ ਫਿਰ ਮੈਂ 1:30 ਵਜੇ ਇੱਥੋਂ ਗਿਆ, ਪਾਣੀ ਦਾ ਪਤਾ ਲੱਗਿਆ ਜੀ ਦੁਬਾਰਾ ਫਿਰ ਵੱਧ ਗਿਆ। ਉਦੋਂ ਫਿਰ ਅਸੀਂ ਦੁਬਾਰਾ ਇੱਥੋਂ ਨਾ ਲਿਆ ਕੇ ਜਨਸੂਏ ਤੋਂ ਗੱਟੇ ਲਾ ਕੇ ਅਸੀਂ ਲਾਏ ਰਾਤ ਇੱਥੇ ਜਾ ਕੇ। ਤੇ ਹੁਣ ਜਿਹੜਾ ਪਾਣੀ ਹੋਰ ਜ਼ਿਆਦਾ ਹੋ ਗਿਆ ਤੇ ਇੱਥੇ ਥੋੜ੍ਹੀ ਸਾਨੂੰ ਸੰਭਾਵਨਾ ਲੱਗ ਰਹੀ ਵੀ ਦੁਬਾਰਾ ਕਿਤੇ ਇੱਥੇ ਕਿਤੇ ਨੁਕਸਾਨ ਨਾ ਹੋ ਜੇ। ਇਹ ਫਿਰ ਕੱਟੇ ਹੁਣ ਨਵੇਂ ਹਾਲੇ ਸਾਡੇ ਬੰਦੇ ਭਰ ਰਹੇ ਨੇ, ਕੁਛ ਕੱਟੇ ਆ ਗਏ, ਬਾਕੀ ਹੋਰ ਆ ਰਹੇ ਆ। ਬਾਕੀ ਇਹ ਜਿਹੜਾ ਵੀਕ ਪੁਆਇੰਟ ਸਾਡਾ ਇੱਥੇ ਸ਼ਹਿਰ ਦਾ ਇਹੀ ਹੈ। ਬਾਕੀ ਜੇ ਕਿਤੇ ਪਾਣੀ ਆ ਜਾਏਗਾ, ਉਹ ਮਾਰ ਕਰੇਗਾ ਉਧਰਲੇ ਪਾਸੇ ਜਾ ਕੇ। ਉਧਰ ਸ਼ਹਿਰ ਸੁਣਿਆ ਵੀ ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਹੈਗੀਆਂ, ਉਹ ਵੀ ਚਿੱਤਕਾਰਾ ਕੰਨੀ ਪਹੁੰਚ ਗਈਆਂ ਨੇ। ਤੇ
ਪ੍ਰਧਾਨ ਜੀ, ਜਿਹੜਾ ਇੱਧਰੋਂ ਦੀ 25 ਦਰਾ ਲੰਘ ਰਿਹਾ, ਅੱਗੇ ਜਾ ਕੇ ਖਰਾਜਪੁਰ ਨੂੰ ਟੱਚ ਕਰਦਾ ਹੈ, ਤਾਂ ਉੱਥੇ ਵੀ ਕੋਈ ਵੀਕ ਪੁਆਇੰਟ ਇੱਦਾਂ ਦਾ ਹੈ ਜਿੱਥੇ ਰਿਪੇਅਰ ਕਰਨ ਦੀ ਲੋੜ ਹੈ?
ਦੇਖੋ, ਅਸੀਂ ਹੁਣ 100 ਕੱਟਾ ਅਸੀਂ ਉਧਰ ਭੇਜਿਆ ਖਰਾਜਪੁਰ, ਐਸਡੀਐਮ ਸਾਹਿਬ ਨੇ ਕਿਹਾ ਉੱਥੇ ਭੇਜਿਆ ਉਹਨੂੰ ਕਰਕੇ। ਹੁਣ ਉਹ ਪਿੰਡ ਵਾਲੇ ਦੇਖ ਰਹੇ ਹੋਣੇ ਉੱਥੇ ਆਪਣਾ, ਕਿਉਂਕਿ ਇਹ ਤਾਂ ਸਾਡਾ ਪਾਣੀ ਦਾ ਪੈਪ ਸੀ ਨਾ, ਇਹ ਸਾਡਾ ਥੋੜ੍ਹਾ ਪੁਆਇੰਟ ਜਿਹੜਾ ਸਾਡਾ ਕਮਜ਼ੋਰ ਸੀਗਾ ਇੱਥੇ। ਕੱਲ੍ਹ ਸਾਰਾ ਅਸੀਂ ਇਹਦੇ ਤੇ ਇੱਕ ਲੋਹੇ ਦੀ ਸ਼ੀਟ ਵੀ ਲਾਈ ਹੈ ਇਹਦੇ ਤੇ, ਇਹਦੇ ਤੇ ਲੋਹੇ ਦੀ ਸ਼ੀਟ ਲਾ ਕੇ ਫਿਰ ਰਾਤ ਨੂੰ ਮਲਬਾ ਵੀ ਗੇਰਿਆ ਉੱਤੇ ਜਾ ਕੇ, ਕਾਫੀ ਕੱਟੇ ਤੇ ਗੇਰ ਕੇ ਇਹਨੂੰ, ਨਹੀਂ ਤਾਂ ਇਹ ਪੋਰਸ਼ਨ ਨਾ, ਇਹ ਸਾਰਾ ਪਾਣੀ ਬਹੁਤ ਡੂੰਘੇ ਤੱਕ ਸਾਡਾ ਪੈਪ ਆ।
ਤੇ ਓਵਰਆਲ ਸ਼ਹਿਰ ਦੇ ਕੀ ਹਾਲਾਤ ਨੇ ਸਰ?
ਦੇਖੋ, ਸ਼ਹਿਰ ਫਿਲਹਾਲ ਤਾਂ ਠੀਕ ਹੈ, ਪਰਮਾਤਮਾ ਠੀਕ ਰੱਖੇ। ਬਾਕੀ ਉਹਨਾਂ ਕੋਲ ਪਿੱਛੋਂ ਪਤਾ ਕਿੰਨਾ ਕੁ ਪਾਣੀ ਆ ਸਕਦਾ, ਕਿੰਨਾ ਕੰਟਰੋਲ ਹੋ ਸਕਦਾ, ਕਿੰਨਾ ਨਹੀਂ ਹੋ ਸਕਦਾ।
ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ ਤੇ ਜਿਹੜੇ ਪਿੰਡ?
ਬਸ ਥੋੜ੍ਹੇ ਸ਼ਹਿਰ ਦੇ ਕੋਲ ਅਲਰਟ ਰਹਿਣ ਦੀ ਲੋੜ ਹੈਗੀ ਆ।
ਬਾਕੀ ਤਾਂ ਦੇਖੋ, ਜਿਹੜੀਆਂ ਹੁਣ ਟੀਮਾਂ ਆਈਆਂ ਨੇ, ਇਹਦਾ ਮਤਲਬ ਸੰਭਾਵਨਾ ਕੁਛ ਆਪਾਂ ਨੂੰ ਲੱਗ ਰਹੀ ਹੈ ਨਾ ਵੀ ਥੋੜੀ ਖਤਰੇ 'ਚ ਹੈਗੀ ਹੈ, ਤਾਂ ਹੀ ਜਾ ਕੇ ਐਨਡੀਆਰਐਫ ਟੀਮਾਂ ਆਈਆਂ ਨੇ।
ਹਾਂਜੀ, ਜਿਹੜਾ ਬੰਨ ਇਸ ਟਾਈਮ ਜਿਹੜਾ ਹੈ ਕਵਰ ਕੀਤਾ ਜਾ ਰਿਹਾ, ਅਗਰ ਇਹਦੀ ਸਥਿਤੀ ਖਰਾਬ ਹੁੰਦੀ ਹੈ ਤਾਂ ਇਸ ਦੇ ਵਿੱਚ ਸ਼ਹਿਰ ਦੇ ਕਿਹੜੇ ਕਿਹੜੇ ਇਲਾਕਿਆਂ ਨੂੰ ਮਾਰ ਪੈ ਸਕਦੀ ਹੈ?
ਨਹੀਂ, ਦੇਖੋ, ਇੱਥੇ ਤਾਂ ਅਸੀਂ ਸਥਿਤੀ ਖਰਾਬ ਹੋਣ ਨਹੀਂ ਦਿੰਦੇ, ਠੀਕ ਹੈ ਨੀ? ਕਿਉਂਕਿ ਇਹੀ ਸਾਡਾ ਪੁਆਇੰਟ ਹੈਗਾ, ਇੱਥੇ ਅਸੀਂ ਸਾਰਾ ਜ਼ੋਰ ਉੱਥੇ ਲਾ ਦੇਣਾ ਹੁਣ ਜਾ ਕੇ। ਤੇ ਬਾਕੀ ਹੁਣ ਅੱਗੇ ਦਾ ਪਤਾ ਨਹੀਂ, ਉਹ ਡਰੇਨੇਜ ਵਿਭਾਗ ਵਾਲੇ ਦੇਖ ਰਹੇ ਸੀਗੇ ਵੀ ਕਿਤੇ ਕਿਤੇ ਕਮੀ ਹੈਗੀ ਹੈ।
ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਪਿੰਡਾਂ ਨੂੰ ਮਾਰ ਕਰ ਰਿਹਾ ਇਸ ਟਾਈਮ ਪਾਣੀ?
ਦੇਖੋ, ਪਹਿਲਾਂ ਪਰਮਾਤਮਾ ਬਿਪਤਾ ਨਾ ਪਾਏ ਜੇ ਹੈਗਾ, ਪਰ ਪਤਾ ਨਹੀਂ, ਪਰ ਪੰਜਾਬ ਦੀ ਪਰੰਪਰਾ ਹੈਗੀ, ਆਪਾਂ ਸਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਬਿਪਤਾ ਨਾਲ ਲੜਨ ਵਾਸਤੇ ਤਿਆਰ ਕਰ ਰਹਿੰਦੇ ਹੀ ਆਪਾਂ ਹਮੇਸ਼ਾ ਹੀ। ਹਾਂਜੀ।
ਸਰ, ਕੀ ਨਾਮ ਹੈ ਜੀ ਆਪਣਾ?
ਰਜੇਸ਼ ਕੁਮਾਰ, ਵਾਇਸ ਪ੍ਰਧਾਨ, ਨਗਰ ਕੌਂਸਲ ਰਾਜਪੁਰਾ।
ਸਰ, ਤੁਸੀਂ ਇੱਥੇ ਡਟੇ ਹੋ, ਤੁਹਾਡੀ ਟੀਮ ਪੂਰੀ ਡਟੀ ਹੋਈ ਹੈ, ਕੀ ਜਾਇਜ਼ਾ ਲਿਆ ਤੁਸੀਂ 25 ਦਰਿਆ ਦਾ ਜਿਹੜਾ ਇਸ ਟਾਈਮ?
ਅਸੀਂ ਜਾਇਜ਼ਾ ਲਿਆ, ਲਗਾਤਾਰ 3 ਦਿਨਾਂ ਤੋਂ ਸਾਡੀ ਟੀਮ ਐਮਐਲਏ ਮੈਡਮ ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਕੰਟੀਨਿਊ ਲੱਗੇ ਹੋਏ ਹਾਂ, ਚਾਹੇ ਖਿਰਾਜਪੁਰ ਵਾਲਾ ਪਾਸਾ ਹੈ, ਚਾਹੇ 25 ਦਰੇ ਦਾ, ਚਾਹੇ ਆਪਣਾ ਫੋਕਲ ਪੁਆਇੰਟ ਵਾਲਾ ਹੋ ਗਿਆ। ਤੇ ਇੱਥੇ ਹੁਣ ਪਤਾ ਚੱਲਿਆ ਸੀ ਕਿ ਮਾਮੂਲੀ ਤਰੇੜ ਆ ਰਹੀ ਹੈ ਤੇ ਨਾਲ ਦੀ ਨਾਲ ਟੀਮ ਦੇ ਮੈਂਬਰ ਪਹੁੰਚੇ ਤਾਂ ਰਿਕਵਰੀ ਕਰਨ ਵਾਸਤੇ ਥੈਲੇ ਵਗੈਰਾ ਚਿਣੇ ਜਾ ਰਹੇ ਹੈ। ਤੇ ਜੋ 25 ਦਰੇ ਦਾ ਹੈ, ਉਧਰ ਵੀ ਪਾਣੀ ਦਾ ਲੈਵਲ ਠੀਕ ਹੈ, ਫਲੋ ਵਧਿਆ ਹੋਇਆ ਹੈ। ਤਾਂ ਮੈਂ ਤੁਹਾਡੇ ਚੈਨਲ ਰਾਹੀਂ, ਕਿਉਂਕਿ ਜੋ ਤੁਸੀਂ ਮੈਂ ਦੇਖਿਆ ਕਵਰੇਜ ਕਰ ਰਹੇ ਹੋ, ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਵੀ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਪੈਨਿਕ ਨਹੀਂ ਹੋਣਾ। ਜੋ ਥੋੜਾ ਜਿਹਾ ਪਾਣੀ ਦਾ ਫਲੋ ਵਧਿਆ ਹੈ, ਪਰ ਕੰਟਰੋਲ 'ਚ ਹੈ, ਕਿ ਆਪਾਂ ਸਾਰੇ ਦੂਜਿਆਂ ਨੂੰ ਵੀ ਸੋਚ ਰਖਾਈਏ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਸ ਮੁਸੀਬਤ ਦਾ ਸਾਹਮਣਾ ਕਰਨਾ ਹੈ।
ਹਾਂਜੀ, ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ?
ਮੇਰੀ ਇਹੀ ਅਪੀਲ ਹੈ ਜੀ, ਕਿਉਂਕਿ ਇਹ ਟਾਈਮ ਅਜਿਹਾ ਹੈ, ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਆਪਾਂ ਦੇਖ ਰਹੇ ਹਾਂ ਬਾੜ੍ਹ 'ਚ ਗ੍ਰਸਤ ਹੋਏ ਹੋਏ ਹੈ। ਲੋਕਾਂ ਦੇ ਮਨਾਂ 'ਚ ਵੀ ਹੈ, ਕਈ ਚੈਨਲ ਵਾਲੇ ਮੈਂ ਦੇਖ ਰਿਹਾ ਨਿਊਜ਼ ਪਾ ਰਹੇ ਹੈ ਕਿ ਰਾਜਪੁਰਾ ਤਬਾਹੀ ਵਾਲੇ ਪਾਸੇ, ਐਸੀ ਕੋਈ ਗੱਲਬਾਤ ਨਹੀਂ ਹੈ, ਕਿਉਂਕਿ ਮੈਂ ਤੁਹਾਡਾ ਚੈਨਲ ਵੀ ਦੇਖਿਆ, ਤੁਸੀਂ ਵੀ ਲੋਕਾਂ ਨੂੰ ਸਹੀ ਨਿਊਜ਼ ਭੇਜਦੇ ਹੋ। ਤਾਂ ਸਾਡੀ ਟੀਮ ਵੀ ਦਿਨ ਰਾਤ ਲੱਗੇ ਹੋਏ ਅਸੀਂ, ਨਾ ਦਿਨ ਦੇਖਣਾ ਰਾਤ। ਸਾਡੀ ਸੋਚ ਹੈ ਕਿ ਰਾਜਪੁਰਾ ਸ਼ਹਿਰ 'ਚ ਆਪਾਂ ਨੇ ਪਾਣੀ ਐਂਟਰ ਨਹੀਂ ਕਰ ਦੇਣਾ। ਤਿੰਨ ਹੀ ਪੁਆਇੰਟ ਹੈ ਜਿੱਥੋਂ ਪਾਣੀ ਐਂਟਰ ਹੋ ਸਕਦਾ ਹੈ। ਪਿਛਲੇ ਤੋਂ ਪਿਛਲੇ ਸਾਲ 2023 ਚ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪਾੜ ਪਿਆ ਸੀ 25 ਦਰੇ ਵਾਲੇ ਪਾਸੇ, ਸਾਡੀ ਪੂਰੀ ਟੀਮ ਲੱਗੀ ਰਹੀ ਉਸ ਟਾਈਮ, ਦਿਨ ਰਾਤ ਇੱਕ ਕਰਕੇ ਪਾੜ ਪੂਰਾ ਕੀਤਾ ਹੈ ਤੇ ਪਾਣੀ ਆਣ ਨਹੀਂ ਦਿੱਤਾ। ਹੁਣ ਵੀ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਆਪਾਂ ਕਿਸੇ ਨੇ ਪੈਨਿਕ ਨਹੀਂ ਹੋਣਾ, ਇਹ ਟਾਈਮ ਐਵੇਂ ਵੀ ਨਿਕਲ ਜਾਏਗਾ, ਆਪਾਂ ਨੇ ਕਿਸੇ ਦੀ ਅਫਵਾਹਾਂ 'ਚ ਨਹੀਂ ਜਾਣਾ ਤੇ ਆਪਾਂ ਸਾਰੇ ਲੱਗੇ ਹਾਂ, ਪ੍ਰਸ਼ਾਸਨ ਨਾਲ ਲੱਗਿਆ, ਐਮਐਲਏ ਸਾਹਿਬ ਲੱਗੇ ਹੋਏ ਹੈ ਕਿ ਆਪਾਂ ਸਾਰੇ ਇਸ ਟਾਈਮ ਇਕੱਠੇ ਹੋ ਕੇ ਆਪਾਂ ਲੋਕਾਂ ਨੂੰ ਅਵੇਅਰ ਕਰੀਏ, ਲੋਕਾਂ ਨੂੰ ਸਮਝਾਈਏ, ਇੱਕ ਦੂਜੇ ਨਾਲ ਖੜੀਏ ਜੀ।